ਅੱਜ ਜਿਵੇਂ ਯੁੱਧ ਨਸ਼ੇ ਦੇ ਵਿਰੁੱਧ ਜਿਵੇਂ ਮੁਹਿੰਮ ਦਾ ਅਸੀਂ ਹਿੱਸਾ ਬਣੇ ਆ, ਜਿਵੇਂ ਕਿ ਸਾਨੂੰ SHO ਸਾਹਿਬ ਅਵਨੀਤ ਕੌਰ ਮੈਡਮ ਮਾਡਲ ਟਾਊਨ ਥਾਣਾ, ਇਹਨਾਂ ਦੇ ਸਹਿਯੋਗ ਦੇ ਨਾਲ ਤੇ ਆਪਣੇ ਚੌਂਕੀ ਇੰਚਾਰਜ ਰਵਿੰਦਰ ਸ਼ਰਮਾ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਜਿਵੇਂ ਏਰੀਏ ਵਾਈਜ਼ ਜੇ ਆਪਾਂ ਕਹੀਏ ਨਾ ਵੀ ਕੋਹੜ ਇਕੱਲਾ ਸਿਰਫ ਪੁਲਿਸ ਕੱਢੂਗੀ, ਸਾਨੂੰ ਸਿਵਲ ਲੋਕਾਂ ਨੂੰ ਵੀ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਤੁਰਨਾ ਪੈਣਾ। ਸਾਨੂੰ ਲੋੜ ਆ ਹੁਣ ਜਾਗਣ ਦੀ। ਤੋ ਸੋ ਮੇਰੀ ਸਾਰਿਆਂ ਨੂੰ ਅਪੀਲ ਆ ਵੀ ਆਪਾਂ ਪੁਲਿਸ ਦੇ ਨਾਲ ਮੋਢੇ ਦੇ ਨਾਲ ਮੋਢਾ ਲਾਈਏ, ਤਾਂ ਜੋ ਇਹ ਨਸ਼ੇ ਦਾ ਕੋਹੜ ਆ ਵੀ ਇਹਨੂੰ ਜੜ੍ਹ ਤੋਂ ਖਤਮ ਕੀਤਾ ਜਾਵੇ। ਤੇ ਅਸੀਂ ਡੋਰ ਟੂ ਡੋਰ ਕਰਾਂਗੇ, ਜਿਹੜੇ ਸਾਡੇ ਏਰੀਏ ਨੇ ਉਹਨੂੰ ਅਸੀਂ ਡੋਰ ਟੂ ਡੋਰ ਕਰਾਂਗੇ। ਅਸੀਂ SHO ਸਾਹਿਬ ਨੂੰ ਕਿਹਾ ਸੀ ਵੀ ਅੱਜ ਜਿਵੇਂ ਵੀ ਇਹ ਰਵਾਨਾ ਕਰਨਗੇ, ਵੀ ਰਵਾਨਾ ਕਰਕੇ ਹੁਣ ਅਸੀਂ ਸਾਰੀਆਂ ਗਲੀਆਂ ਦੇ ਵਿੱਚ ਘੁੰਮ ਕੇ ਡੋਰ ਟੂ ਡੋਰ ਅਪੀਲ ਕਰਾਂਗੇ। ਸਾਰੇ ਘਰ ਘਰ ਵਿੱਚ ਜਾ ਕੇ ਹੋਕਾ ਦੇ ਕੇ ਇੱਕ ਮਾਵਾਂ ਨੂੰ, ਇੱਕ ਬੱਚਿਆਂ ਨੂੰ ਅਸੀਂ ਅਪੀਲ ਕਰਾਂਗੇ, ਭਾਈ ਇਸ ਕੋਹੜ ਤੋਂ ਬਚੋ। ਜਿਹੜਾ ਬੱਚਾ ਲੱਗਿਆ ਹੋਇਆ ਵੀ ਅਸੀਂ ਦੇਖੋ, ਇੱਕ ਤਾਂ ਫਰਜ਼ੀ ਗੱਲਾਂ ਕਰਦੇ ਨੇ, ਇੱਕ ਮੈਂ ਉਹਨਾਂ ਦੇ ਫਰਜ਼ੀ ਗੱਲਾਂ ਕਰਨ ਚੋਂ ਨਹੀਂ ਹੈਗਾ। ਤੁਹਾਨੂੰ ਸਾਰਿਆਂ ਨੂੰ, ਪੱਤਰਕਾਰਾਂ ਨੂੰ ਵੀ ਪਤਾ ਵਾ ਵੀ ਮੇਰੇ ਕੋਲ ਵਿਦਇਨ ਰਿਕਾਰਡ ਆ ਵੀ ਜਿਹੜੇ ਬੱਚੇ ਅਸੀਂ ਵੀ ਉਹਨਾਂ ਦੇ ਵਿੱਚ ਆਪਾਂ ਐਡਮਿਟ ਕਰਵਾਏ ਨੇ, ਵੀ ਜਿਹੜੇ ਵਿਚਾਰੇ ਨਸ਼ੇ ਦੇ ਆਦੀ ਹੋ ਚੁੱਕੇ ਸੀ। ਤੇ ਅਸੀਂ ਅੱਗੇ ਵੀ ਅਪੀਲ ਮੈਂ ਕਰਦਾ ਵਾਂ ਵੀ ਜਿਹੜੇ ਵਿਚਾਰੇ ਨਸ਼ੇ ਦੇ ਅਧੀਨ ਹੋ ਚੁੱਕੇ ਆ, ਛੱਡਣਾ ਚਾਹੁੰਦੇ ਨੇ, ਉਹ ਸਾਡੇ ਨਾਲ ਸੰਪਰਕ ਕਰਨ, ਨਸ਼ਾ ਛੁਡਵਾਵਾਂਗੇ ਵੀ, ਤੇ ਜੇ ਕੋਈ ਉਹਨਾਂ ਨੂੰ ਰਾਸ਼ਨ ਦੀ ਕੋਈ ਦਿੱਕਤ ਆ ਤੇ ਰਾਸ਼ਨ ਵੀ ਪ੍ਰੋਵਾਈਡ ਕਰਵਾਵਾਂਗੇ।
ਜਿਹੜਾ ਨਸ਼ਾ ਦੇ ਕਾਰੋਬਾਰ ਕਰਦੇ, ਉਹਨਾਂ ਨੂੰ ਤੁਹਾਡੀ ਸੰਸਥਾ ਵੱਲੋਂ ਕੀ ਵਾਰਨਿੰਗ?
ਦੇਖੋ, ਸਾਡੀ ਸੰਸਥਾ ਵੱਲੋਂ ਉਹਨਾਂ ਨੂੰ ਇੱਕੋ ਹੀ ਚੇਤਾਵਨੀ ਹੈ, ਅਸੀਂ ਡਰਨ ਵਾਲਿਆਂ ਚੋਂ ਨਹੀਂ ਭਾਈ। ਜਾਂ ਤਾਂ ਨਸ਼ਾ ਵੇਚਣਾ ਛੱਡ ਦਿਓ, ਨਹੀਂ ਤਾਂ ਫਿਰ ਤਿਆਰ ਰਵੋ ਵੀ ਆਪਣੇ ਸਲਾਖਾਂ ਦੇ ਪਿੱਛੇ ਜਾਣ ਲਈ।
ਤੇ ਮੈਮ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ ਉਹਦੇ ਉੱਤੇ?
ਦੇਖੋ ਜੀ, ਇਹਦੇ ਵਿੱਚ ਮਾਣਯੋਗ CM ਸਾਹਿਬ ਔਰ ਮਾਣਯੋਗ ਕਮਿਸ਼ਨਰ ਸਾਹਿਬ ਦੀਆਂ ਉਹਨਾਂ ਦੀਆਂ ਗਾਈਡਲਾਈਨਸ ਦੇ ਉੱਪਰ ਹੀ ਇੱਕ ਵਾਰ ਅਗੇਂਸਟ ਡਰੱਗ ਚਲਾਈ ਗਈ ਹੈ। ਜੋ ਅਸੀਂ ਡਰੱਗ ਨੂੰ ਅਸੀਂ ਖਤਮ ਕਰਨਾ ਪੰਜਾਬ ਦੇ ਵਿੱਚ, ਉਸ ਕੋਹੜ ਨੂੰ ਖਤਮ ਕਰਨਾ, ਉਹਦੀ ਮੁਹਿੰਮ ਦੇ ਦੌਰਾਨ ਹੀ ਅਸੀਂ ਇਸ ਦੇ ਵਿੱਚ ਅਸੀਂ ਗਲੀਆਂ ਵਿੱਚ ਇਕੱਠੇ ਹੋ ਕੇ, ਲੋਕਾਂ ਨੂੰ ਇਕੱਠੇ ਹੋ ਕੇ ਅਸੀਂ ਉਹਨਾਂ ਨੂੰ ਇਹ ਚੀਜ਼ ਵਾਸਤੇ ਪ੍ਰੇਰਿਤ ਕਰ ਰਹੇ ਹਾਂ ਕਿ ਉਹ ਅੱਗੇ ਹੋ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ, ਤਾਂ ਜੋ ਅਸੀਂ ਵੀ ਇਸ ਕੋਹੜ ਨੂੰ ਖਤਮ ਕਰ ਸਕੀਏ ਸਮਾਜ ਦੇ ਵਿੱਚ।
ਮੈਡਮ, ਜੇ ਕੋਈ ਲੋਕ ਤੁਹਾਨੂੰ ਇਨਫੋਰਮੇਸ਼ਨ ਦੇਣਾ ਚਾਹੁੰਦੇ, ਕਿਉਂਕਿ ਡਰ ਜਾਂਦੇ ਆ ਕਿ ਸਾਡੇ ਤੇ ਨਾ ਕੋਈ ਉਲਟੀ ਕਾਰਵਾਈ ਹੋ ਜਾਏ, ਤੇ ਉਹਨਾਂ ਨੂੰ ਕੀ ਸੁਨੇਹਾ ਹੈ?
ਮੈਂ ਇਸ ਚੀਜ਼ ਨੂੰ ਮੀਟਿੰਗ 'ਚ ਪਹਿਲਾਂ ਹੀ ਕਲੀਅਰ ਕਰ ਚੁੱਕੀ, ਤੁਹਾਡਾ ਨੇਮ ਕਿਤੇ ਵੀ ਡਿਸਕਲੋਜ਼ ਨਹੀਂ ਕੀਤਾ ਜਾਊਗਾ। ਬਾਕੀ ਤੁਹਾਨੂੰ ਕਿਸੇ ਤੋਂ ਵੀ ਲੜਨ ਦੀ ਕੋਈ ਜ਼ਰੂਰਤ ਨਹੀਂ ਹੈ, ਪੁਲਿਸ ਤੁਹਾਡੇ ਨਾਲ ਖੜੀ ਹੈ।
ਠੀਕ।
ਮੈਮ, ਨਸ਼ਾ ਤਸਕਰਾਂ ਦੀਆਂ ਬਿਲਡਿੰਗਾਂ ਘਰ ਤੋੜਨੇ ਇਹ ਜਾਇਜ਼ ਹੈ ਜਾਂ ਫਿਰ ਉਹਨਾਂ ਨੂੰ ਸੀਲ ਕਰਨਾ ਜਾਂ ਨਿਲਾਮ ਕਰਨਾ ਇਹ ਜ਼ਿਆਦਾ ਅੱਛਾ ਹੈ?
ਇਹ ਦੇਖੋ ਜੀ, ਜੋ ਡਰੱਗ ਮਨੀ ਦੇ ਨਾਲ ਕੋਈ ਬਣਾਈ ਗਈ ਹੈ, ਪ੍ਰਾਪਰਟੀ ਬਣਾਈ ਗਈ ਹੈ, ਇੱਕ ਪ੍ਰੋਸੀਜਰ ਨੂੰ ਫੋਲੋ ਕਰਕੇ ਹੀ ਇਹ ਚੀਜ਼ ਕੀਤੀ ਜਾ ਰਹੀ ਹੈ। ਜੇ ਡਿਮੋਲੀਸ਼ਨ ਦੀ ਕੋਈ ਵਿੱਚ ਪ੍ਰੋਸੀਜਰ ਹੈ ਆਪਣੇ ਕਾਨੂੰਨ ਦੇ ਵਿੱਚ, ਫਿਰ ਹੀ ਕੀਤਾ ਜਾ ਰਿਹਾ ਹੈ।
ਤੇ ਮੈਡਮ, ਨਸ਼ਾ ਤਸਕਰਾਂ ਨੂੰ ਕੀ ਵਾਰਨਿੰਗ ਆ?
ਮੈਂ ਇਹੀ ਕਹਿ ਰਹੀ ਹਾਂ ਕਿ ਤੁਸੀਂ ਆਪਣਾ ਵੇਚਣਾ ਬੰਦ ਕਰ ਦਿਓ, ਨਹੀਂ ਫਿਰ ਤੁਸੀਂ ਆਪਣੇ ਇਸ ਰਿਜ਼ਲਟ ਲਈ ਤਿਆਰ ਰਹੋਗੇ।
ਠੀਕ, thank you.